ਦੋਸਤੋ, ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ, ਜਿਹਨੂੰ ਅਸੀਂ CISF ਕਰਕੇ ਜਾਣਦੇ ਆ, ਉਹਦੇ ਵੱਲੋਂ ਕਾਂਸਟੇਬਲ ਦੀ ਭਰਤੀ ਕੀਤੀ ਜਾਣੀ ਆ। ਉਹਦੇ ਵਾਸਤੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਇਹ ਕਾਂਸਟੇਬਲ ਵੱਖ-ਵੱਖ ਟ੍ਰੇਡਸ ਨਾਲ ਸੰਬੰਧਿਤ ਹੋਣਗੇ। ਟ੍ਰੇਡਸਮੈਨ ਦੀ ਭਰਤੀ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਹੈਗੀ ਆ। ਕਿਹੜੇ-ਕਿਹੜੇ ਟ੍ਰੇਡਸ ਦੀ ਭਰਤੀ ਹੈਗੀ ਆ? ਉਹਨਾਂ ਦੇ ਵਿੱਚ ਕੁੱਕ, ਕਾਬਲਰ, ਟੇਲਰ, ਬਾਰਬਰ, ਵਾਸ਼ਰਮੈਨ, ਸਵੀਪਰ, ਪੇਂਟਰ, ਕਾਰਪੇਂਟਰ, ਇਲੈਕਟਰੀਸ਼ਨ, ਮਾਲੀ, ਵੈਲਡਰ, ਚਾਰਜ ਮਕੈਨਿਕ ਅਤੇ ਮੋਟਰ ਪੰਪ ਅਟੈਂਡੈਂਟ। ਇਹ ਤਕਰੀਬਨ 1161 ਪੋਸਟਾਂ ਹੈਗੀਆਂ ਨੇ। ਮੇਲ ਵਾਸਤੇ 945 ਹੈਗੀਆਂ, ਫੀਮੇਲ ਵਾਸਤੇ 103 ਤੇ 113 ਪੋਸਟਾਂ ਜਿਹੜੀਆਂ ਹੈਗੀਆਂ ਨੇ, ਉਹ ਐਕਸ ਸਰਵਿਸਮੈਨ ਵਾਸਤੇ ਵੀ ਰਿਜ਼ਰਵ ਹੈਗੀਆਂ ਨੇ। ਸੋ ਦੋਸਤੋ, ਇਹ ਸਾਰੀਆਂ ਅਸਾਮੀਆਂ ਦੇ ਵਾਸਤੇ ਵੈਸੇ ਤਾਂ 10ਵੀਂ ਵਿੱਦਿਅਕ ਯੋਗਤਾ ਲਾਜ਼ਮੀ ਹੈਗੀ ਆ। ਜਿਹੜੇ ਟੈਕਨੀਕਲ ਕੋਰਸ ਹੈਗੇ ਨੇ, ਜਿਸ ਤਰ੍ਹਾਂ ਇਲੈਕਟਰੀਸ਼ਨ ਹੋ ਗਿਆ, ਵੈਲਡਰ ਹੋ ਗਿਆ, ਚਾਰਜ ਮਕੈਨਿਕ ਹੋ ਗਿਆ, ਇਹਨਾਂ ਦੇ ਵਾਸਤੇ ਤੁਹਾਡੇ ਕੋਲ ITI ਦਾ ਡਿਪਲੋਮਾ ਵੀ ਹੋਣਾ ਚਾਹੀਦਾ ਹੈਗਾ। ਏਜ ਤੁਹਾਡੀ 18 ਤੋਂ 23 ਸਾਲ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿਹੜੇ ਫਿਜ਼ੀਕਲ ਮੈਜ਼ਰਮੈਂਟ ਆ ਤੁਹਾਡੀ, ਉਹਦੇ ਵਿੱਚ ਹਾਈਟ 170 ਸੈਂਟੀਮੀਟਰ, ਚੈਸਟ 80 ਤੋਂ 85 ਸੈਂਟੀਮੀਟਰ ਹੋਣੀ ਲਾਜ਼ਮੀ ਆ। ਤੇ ਜਦੋਂ ਤੁਹਾਡਾ ਫਿਜ਼ੀਕਲ ਟੈਸਟ ਹੋਏਗਾ ਤੇ ਤੁਹਾਨੂੰ 1600 ਮੀਟਰ ਦੀ ਜਿਹੜੀ ਦੌੜ ਹੈਗੀ ਆ, ਤੁਹਾਨੂੰ 6 ਮਿੰਟ 30 ਸੈਕਿੰਡ ਦੇ ਵਿੱਚ ਪੂਰੀ ਕਰਨੀ ਹੋਊਗੀ। ਇਹਨਾਂ ਅਸਾਮੀਆਂ ਦੇ ਵਾਸਤੇ ਤੁਸੀਂ ਆਨਲਾਈਨ ਅਪਲਾਈ ਕਰਨਾ ਹੈਗਾ। ਆਨਲਾਈਨ ਅਪਲਾਈ ਕਰਨ ਵਾਸਤੇ ਵੈਬਸਾਈਟ ਨੋਟ ਕਰ ਲਓ, www.cisfrect.gov.cisf.gov.in। ਇਸ ਵੈਬਸਾਈਟ ਤੇ ਤੁਸੀਂ ਜਾ ਕੇ ਅਪਲਾਈ ਕਰ ਸਕਦੇ ਹੋ। ਆਨਲਾਈਨ ਅਪਲਾਈ ਕਰਨ ਦਾ ਜਿਹੜਾ ਇਹ ਪ੍ਰੋਸੈਸ ਹੈ, ਉਹ 5 ਮਾਰਚ ਤੋਂ ਸ਼ੁਰੂ ਹੋਊਗਾ ਤੇ 3 ਅਪ੍ਰੈਲ ਤੱਕ ਇਹ ਚੱਲਦਾ ਰਹੇਗਾ। ਸੋ ਹਲੇ ਕਾਫੀ ਸਮਾਂ ਹੈਗਾ। ਇਨ ਦਾ ਮੀਨ ਟਾਈਮ ਤੁਸੀਂ ਤਿਆਰੀ ਕਰ ਸਕਦੇ ਹੋ, ਕਾਗਜ਼ ਪੱਤਰ ਇਕੱਠੇ ਕਰ ਸਕਦੇ ਹੋ, ਫਿਜ਼ੀਕਲ ਆਪਣਾ ਜੋ ਤੁਹਾਡੀ ਮੈਜ਼ਰਮੈਂਟ ਦੱਸੀ ਹੈ, ਉਹਦੇ ਮੁਤਾਬਕ ਆਪਣੇ ਆਪ ਨੂੰ ਫਿਜ਼ੀਕਲ ਫਿਟ ਕਰ ਲਓ। ਸੋ ਦੋਸਤੋ, ਤੁਹਾਨੂੰ ਇੱਕ ਹੋਰ ਰਿਕੁਐਸਟ ਹੈਗੀ ਹੈ ਕਿ ਇਸ ਸੂਚਨਾ ਨੂੰ ਹੋਰਾਂ ਨੌਜਵਾਨ ਤੱਕ ਵੀ, ਮੁੰਡੇ ਕੁੜੀਆਂ ਤੱਕ ਵੀ ਪਹੁੰਚਾਓ, ਤਾਂ ਜੋ ਉਹ ਵੀ ਜੇ ਐਲੀਜੀਬਲ ਹੈਗੇ ਨੇ ਤਾਂ ਉਹ ਇਸ ਭਰਤੀ ਪ੍ਰਕਿਰਿਆ 'ਚ ਹਿੱਸਾ ਲੈ ਸਕਣ। ਸੋ ਇੱਕ ਹੋਰ ਤੁਹਾਨੂੰ ਰਿਕੁਐਸਟ ਹੈਗੀ ਹੈ ਕਿ ਜੇਕਰ ਤੁਸੀਂ ਇਸ ਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਅਗਰ ਤੁਸੀਂ ਇਸ ਨੂੰ YouTube ਤੇ ਦੇਖ ਰਹੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਉੱਤੇ ਕਮੈਂਟ ਜ਼ਰੂਰ ਦਿਓ। ਇੱਕ ਗੱਲ ਹੋਰ ਹੈ, ਅਗਰ ਜੇ ਤੁਸੀਂ ਇਸ ਬਾਰੇ ਫਰਦਰ ਇਨਫੋਰਮੇਸ਼ਨ ਲੈਣੀ ਹੈਗੀ ਹੈ ਤਾਂ ਵੈਸੇ ਤੁਹਾਨੂੰ ਵੈਬਸਾਈਟ ਦੱਸੀ ਹੈ। ਜੇ ਨਹੀਂ ਵੈਬਸਾਈਟ ਤੇ ਵੀ ਜਾਣਾ ਤਾਂ ਤੁਸੀਂ ਇਸ ਕਮੈਂਟ ਬਾਕਸ ਦੇ ਵਿੱਚ ਆਪਣਾ ਡਿਮਾਂਡ ਕਰ ਦੇਣਾ, ਤਾਂ ਤੁਹਾਨੂੰ ਫਰਦਰ ਇਨਫੋਰਮੇਸ਼ਨ ਵੀ ਇਹਨਾਂ ਅਸਾਮੀਆਂ ਵਾਸਤੇ ਅਸੀਂ ਭੇਜ ਦੇਵਾਂਗੇ। Thank you ਜੀ।